ਟਰੈਕਟਰ ਤਿਆਰ ਕਰਵਾ ਲਏ। ਅਗਲੇ ਇੱਕੇ ਗੱਲ ਬੋਲ ਰਹੇ ਨੇ, ਅਸੀਂ ਤਾਂ ਜਾਣਾ ਹੀ ਉਸ ਜਗ੍ਹਾ ਤੋਂ ਆ ਜਿੱਥੇ ਇਹਨਾਂ ਨੇ ਬੈਰੀਕੇਡ ਲਾਏ ਨੇ, ਤੋੜਦੇ ਹੋਏ ਜਾਣਾ। ਪਹਿਲਾਂ ਦੀ ਵਾਂਗ ਮੋਦੀ ਦੀ ਧੌਣ ਚੋਂ ਕਿੱਲਾ ਕੱਢ ਕੇ ਆਏ ਸੀ ਕਿਸਾਨ, ਸੜਕਾਂ ਦੇ ਉੱਤੇ ਕਿੱਲ ਲਾ ਦਿੱਤੇ ਨੇ। ਇਹੀ ਜਿਹੜੀ ਮਿਲਟਰੀ ਆ, ਇਹੀ ਜਿਹੜੀ ਫੋਰਸ ਆ, ਇਹੀ ਜਿਹੜੀ ਪੰਜਾਬ ਪੁਲਿਸ ਆ, ਚਾਹੇ ਹਰਿਆਣਾ ਪੁਲਿਸ ਆ, ਚਾਹੇ ਦਿੱਲੀ ਪੁਲਿਸ ਆ, ਜੇਕਰ ਨਸ਼ਾ ਰੋਕਣ ਤੇ ਸਾਡੀ ਸਰਕਾਰ ਇਹਨਾਂ ਨੂੰ ਲਾ ਦੇ ਤਾਂ ਨਸ਼ਾ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਪੂਰੇ ਇੰਡੀਆ ਦੇ ਵਿੱਚ ਬੰਦ ਹੋ ਜਾਏਗਾ। ਪਹਿਲਾਂ ਦੀ ਤਰ੍ਹਾਂ ਹੀ ਜਾਣਾ। ਤਿਆਰ ਕਰਵਾ ਲਏ ਟਰੈਕਟਰ, ਤਿਆਰ ਕਰਵਾ ਲਏ ਕਿਸਾਨਾਂ ਨੇ ਅਗਲੇ ਜੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਆਹ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਤੁਹਾਨੂੰ ਗੱਲਾਂ ਦੇ ਵਿੱਚ ਕੁਝ ਸੱਚਾਈ, ਗੱਲਾਂ ਦੇ ਵਿੱਚ ਕੁਝ ਇਦਾਂ ਲੱਗਿਆ ਕਿ ਸ਼ੇਅਰ ਕਰਨੀ ਚਾਹੀਦੀ ਆ, ਕਿਉਂਕਿ kisan andolan ਦੂਜਾ ਸ਼ੁਰੂ ਹੋਣ ਜਾ ਰਿਹਾ, ਜੋ ਅੱਜ ਤੋਂ 2-3 ਸਾਲ ਪਹਿਲਾਂ ਸ਼ੁਰੂ ਹੋਇਆ ਸੀ। ਮੋਦੀ ਦੀ ਧੌਣ ਚੋਂ ਕਿੱਲਾ ਕੱਢ ਕੇ ਆਏ ਸੀ ਕਿਸਾਨ ਪੰਜਾਬ ਦੇ, ਪੂਰੇ ਇੰਡੀਆ ਦੇ, ਕਿਉਂਕਿ ਇੱਕ ਨੇ ਕਿਸਾਨ ਖੇਤੀ ਕਰਦੇ ਨੇ। ਜੇਕਰ ਕਿਸਾਨ ਅੰਨ ਬੀਜਦਾ ਤਾਂ ਸਾਡੇ ਮੂੰਹਾਂ ਦੇ ਵਿੱਚ, ਸਰਕਾਰਾਂ ਦੇ ਮੂੰਹਾਂ ਦੇ ਵਿੱਚ ਰੋਟੀ ਜਾਂਦੀ, ਅੰਨ ਜਾਂਦਾ। ਤੇ ਅੱਜ ਗੱਲ ਕਰਾਂਗੇ, ਦੇਖੋ ਤੁਸੀਂ ਦੇਖਿਆ ਵੀਡੀਓ ਬਹੁਤ ਜ਼ਿਆਦਾ ਆ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ, ਹਰ ਇੱਕ ਚੈਨਲ ਦੇ ਉੱਤੇ ਵੀਡੀਓ ਆ ਰਹੀਆਂ ਨੇ ਕਿ ਬੈਰੀਕੇਡ ਲਗਾ ਦਿੱਤੇ ਨੇ, ਸੜਕਾਂ ਦੇ ਉੱਤੇ ਕਿੱਲ ਲਾ ਦਿੱਤੇ ਨੇ। ਹਰਿਆਣਾ ਸਰਕਾਰ ਨੇ ਸ਼ੰਭੂ ਬਾਰਡਰ ਦੇ ਉੱਤੇ kisan andolan ਸ਼ੁਰੂ ਹੋਣ ਤੋਂ ਪਹਿਲਾਂ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸੀ ਤੇ ਹੁਣ ਪੂਰੀਆਂ ਤਿਆਰੀਆਂ ਹੋ ਰਹੀਆਂ ਨੇ ਕਿਸਾਨਾਂ ਨੂੰ ਰੋਕਣ ਦੇ ਲਈ। ਸਾਡੀ ਭਾਰਤ ਸਰਕਾਰ ਇੰਨੀ ਜ਼ਿਆਦਾ ਵਿਹਲੀ ਆ ਕਿ ਆਪਣੇ ਹੀ ਲੋਕਾਂ ਨੂੰ ਰੋਕਣ ਦੇ ਲਈ, ਦਿੱਲੀ ਤੱਕ ਪਹੁੰਚਣ ਦੇ ਲਈ, ਰੋਕਣ ਦੇ ਲਈ ਏਡੇ ਏਡੇ ਬੜੇ ਕਾਰਤੂਸ ਵਰਤ ਰਹੇ ਨੇ, ਹਨਾ, ਤੇ ਬੜੇ ਬੜੇ ਹਥਿਆਰ ਉਹਨਾਂ ਲਈ ਲਾਤੇ, ਫੋਰਸਾਂ ਆ ਗਈਆਂ, ਮਿਲਟਰੀਆਂ ਆ ਗਈਆਂ, ਪੁਲਿਸ ਖੜਾਤੀ। ਪਰ ਇਹੀ ਜਿਹੜੀ ਮਿਲਟਰੀ ਆ, ਇਹੀ ਜਿਹੜੀ ਫੋਰਸ ਆ, ਇਹੀ ਜਿਹੜੀ ਪੰਜਾਬ ਪੁਲਿਸ ਆ, ਚਾਹੇ ਹਰਿਆਣਾ ਪੁਲਿਸ ਆ, ਚਾਹੇ ਦਿੱਲੀ ਪੁਲਿਸ ਆ, ਜੇਕਰ ਨਸ਼ਾ ਰੋਕਣ ਤੇ ਸਾਡੀ ਸਰਕਾਰ ਇਹਨਾਂ ਨੂੰ ਲਾ ਦੇ ਤਾਂ ਨਸ਼ਾ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਪੂਰੇ ਇੰਡੀਆ ਦੇ ਵਿੱਚ ਬੰਦ ਹੋ ਜਾਏਗਾ। ਪਰ ਉਸ ਪਾਸੇ ਨਹੀਂ ਜਾਣਾ, ਪਰ ਆਪਣੇ ਲੋਕਾਂ ਦੇ ਅੱਤਿਆਚਾਰ ਕਿੱਦਾਂ ਕਰਨਾ, ਆਪਣੇ ਲੋਕਾਂ ਨੂੰ ਕਿਵੇਂ ਦਬਾਉਣਾ, ਆਵਾਜ਼ ਨੂੰ ਕਿਵੇਂ ਦਬਾਉਣਾ, ਆਪਣੇ ਅਧਿਕਾਰ ਲਈ, ਹੱਕਾਂ ਲਈ ਗੱਲ ਚੱਕਣ ਵਾਲਿਆਂ ਨੂੰ ਕਿਵੇਂ ਦਬਾਉਣਾ, ਬਸ ਉਹ ਉਧਰ ਵੱਲ ਧਿਆਨ ਆ। ਉਧਰ ਨਹੀਂ ਧਿਆਨ ਕਿ ਲੋਕਾਂ ਦੇ ਪੁੱਤ ਮਰ ਰਹੇ ਨੇ, ਮਾਵਾਂ ਦੇ ਪੁੱਤ ਮਰ ਰਹੇ ਨੇ। ਨਸ਼ੇ ਵੱਲ ਕਿਸੇ ਸਰਕਾਰ ਦਾ ਧਿਆਨ ਨਹੀਂ, ਚਾਹੇ ਸਰਕਾਰ ਕੋਈ ਵੀ ਆ, ਚਾਹੇ ਪੰਜਾਬ ਸਰਕਾਰ ਆ, ਚਾਹੇ ਹਰਿਆਣਾ ਸਰਕਾਰ ਆ, ਚਾਹੇ ਹਿਮਾਚਲ ਆ, ਚਾਹੇ ਦਿੱਲੀ, ਚਾਹੇ ਕੇਂਦਰ ਸਰਕਾਰ ਆ, ਕਿਸੇ ਦਾ ਵੀ ਇਸ ਮੁੱਦੇ ਵੱਲ ਧਿਆਨ ਨਹੀਂ। ਬਸ ਆਮ ਲੋਕਾਂ ਵੱਲ ਜਾਣਾ, ਆਮ ਲੋਕਾਂ ਦੀ ਆਵਾਜ਼ ਨੂੰ ਦੱਬਣਾ, ਜੇ ਕੋਈ ਹੱਕ ਲਈ ਬੋਲਦਾ ਉਸ ਨੂੰ ਦਬਾ ਦੇਣਾ। ਪਰ ਕਿਸਾਨਾਂ ਨੇ ਫਿਰ ਤੋਂ ਮੋਰਚਾ ਸ਼ੁਰੂ ਕਰ ਦਿੱਤਾ। ਦਿੱਲੀ ਵੱਲ ਰਵਾਨਾ ਹੋ ਰਹੇ ਨੇ ਕਿਸਾਨ, ਕੂਚ ਕਰ ਰਹੇ ਨੇ ਕਿਸਾਨ। ਤੇ ਹਰਿਆਣਾ ਸਰਕਾਰ ਨੇ ਵੀ ਸ਼ੰਭੂ ਬਾਰਡਰ ਤੇ ਪੂਰੇ ਬੰਦੋਬਸਤ ਕਰਤੇ, ਵੱਡੇ ਵੱਡੇ ਬੈਰੀਕੇਡ ਲਗਾਤੇ, ਕੰਧਾਂ ਬਣਾਤੀਆਂ ਨੇ, ਕਿੱਲ ਲਾ ਦਿੱਤੇ ਨੇ। ਦਿੱਲੀ ਸਰਕਾਰ ਜਿਹੜੀ ਹੈ, ਦਿੱਲੀ ਜੋ ਕੇਂਦਰ ਸਰਕਾਰ ਹੈ ਨਾ, ਕੇਂਦਰ ਸਰਕਾਰ ਨੇ ਸਾਰਾ ਤਾਮਾ ਜਾਮਾ ਕਰਵਾਤਾ ਕਿ ਦਿੱਲੀ ਦੇ ਵਿੱਚ ਐਂਟਰ ਨਾ ਹੋਣ ਕਿਸਾਨ। ਉੱਥੇ ਵੀ ਜਿਹੜੀਆਂ ਸੜਕਾਂ ਨੇ ਨਾ, ਸੜਕਾਂ ਦੇ ਉੱਤੇ ਕਿੱਲ ਲਾ ਦਿੱਤੇ ਨੇ ਕਿ ਜਦੋਂ ਕੋਈ ਵੀ ਚੀਜ਼ ਆਵੇ, ਕੋਈ ਵੀ ਹੈ ਨਾ ਗੱਡੀ ਆਵੇ, ਟਰੈਕਟਰ ਆਉਣ, ਟਰੈਲੀਆਂ ਆਉਣ, ਉਹਨਾਂ ਦੇ ਜਿਹੜੇ ਟਾਇਰ ਨੇ ਉਹਨਾਂ ਦੇ ਵਿੱਚ ਖੁੱਭ ਜਾਣ ਉਹ ਕਿੱਲ ਤੇ ਉਹ ਉੱਥੇ ਰੁਕ ਜਾਏ। ਪਰ ਇਸ ਵਾਰ ਕਿਸਾਨ ਵੀ ਪੂਰੀ ਤਿਆਰੀ ਦੇ ਵਿੱਚ ਨੇ। ਅਗਲਿਆਂ ਨੇ ਟਰੈਕਟਰ ਤਿਆਰ ਕਰਵਾ ਲਏ। ਅਗਲੇ ਇੱਕੇ ਗੱਲ ਬੋਲ ਰਹੇ ਨੇ ਕਿ ਅਸੀਂ ਤਾਂ ਜਾਣਾ ਹੀ ਉਸ ਜਗ੍ਹਾ ਤੋਂ ਆ ਜਿੱਥੇ ਇਹਨਾਂ ਨੇ ਬੈਰੀਕੇਡ ਲਾਏ ਨੇ, ਤੋੜਦੇ ਹੋਏ ਜਾਣਾ, ਪਹਿਲਾਂ ਦੀ ਵਾਂਗ, ਪਹਿਲਾਂ ਦੀ ਤਰ੍ਹਾਂ ਹੀ ਜਾਣਾ। ਤਿਆਰ ਕਰਵਾ ਲਏ ਟਰੈਕਟਰ, ਤਿਆਰ ਕਰਵਾ ਲਏ ਕਿਸਾਨਾਂ ਨੇ। ਅਗਲੇ ਜੇਸੀਬੀਆਂ ਲੈ ਕੇ ਜਾ ਰਹੇ ਨੇ। ਹੁਣ ਜੇਸੀਬੀ ਮਸ਼ੀਨਾਂ ਵੱਡੀ ਵੱਡੀਆਂ ਲੈ ਕੇ ਜਾ ਰਹੇ ਨੇ ਕਿ ਜਿੱਥੇ ਬੈਰੀਕੇਡ ਮਿਲਿਆ ਚੱਕ ਕੇ ਸਾਈਡ 'ਚ ਕਰ ਦੇਣਾ ਤੇ ਕੂਚ ਕਰ ਲੈਣਾ ਆਪਣਾ ਦਿੱਲੀ ਵੱਲ ਨੂੰ। ਤੇ ਸਰਕਾਰਾਂ ਦੀ ਰਣਨੀਤੀ ਸਮਝੋ ਕਿ ਆਮ ਲੋਕਾਂ ਨੂੰ ਦਬਾਉਣਾ, ਵੋਟਾਂ ਵੇਲੇ ਜੀ ਜੀ ਵੋਟ ਮੰਗਣ ਆ ਜਾਂਦੇ ਨੇ, ਪਰ ਹੱਕ ਦੇਣ ਵਾਸਤੇ ਇਹਨਾਂ ਕੋਲ ਟਾਈਮ ਨਹੀਂ। ਲੋਕਾਂ ਦੀ ਆਵਾਜ਼ ਦੱਬਣ ਵਾਸਤੇ ਟਾਈਮ ਆ, ਪਰ ਨਸ਼ੇ ਤੇ ਠੱਲ ਪਾਉਣ ਲਈ ਟਾਈਮ ਨਹੀਂ। ਫੋਰਸਾਂ ਲਾ ਰਹੇ ਨੇ ਹਰ ਇੱਕ। ਤੁਸੀਂ ਦੇਖੋ ਇਸ ਟਾਈਮ ਨੈੱਟ ਵੀ ਬੰਦ ਆ ਕਈ ਜਗ੍ਹਾ ਤੇ, ਕਈ ਜ਼ਿਲ੍ਹਿਆਂ ਦੇ ਵਿੱਚ, ਕਈ ਸਟੇਟਾਂ ਦੇ ਵਿੱਚ ਨੈੱਟ ਬੰਦ ਕਰ ਦਿੱਤੇ ਨੇ ਵੀ ਦਹਿਸ਼ਤ ਦਾ ਮਾਹੌਲ ਬਣਾਇਆ ਜਾ ਰਿਹਾ ਪੂਰਾ ਇਸ ਨੂੰ, ਠੀਕ ਹੈ, ਕਿਉਂਕਿ ਅੱਗੇ ਆ ਰਹੀਆਂ ਨੇ ਵੋਟਾਂ, ਵੋਟ ਆ ਰਹੀ ਆ। ਪਰ ਦੇਖੋ ਮੋਦੀ ਦੀ ਧੌਣ ਚੋਂ ਕਿੱਲਾ ਪਹਿਲਾਂ ਵੀ ਕੱਢਿਆ ਸੀ ਕਿਸਾਨਾਂ ਨੇ, ਤਾਂ ਹੁਣ ਫੇਰ ਕੱਢਣਗੇ, ਕਿਉਂਕਿ ਅੱਗੇ ਇਲੈਕਸ਼ਨ ਆ ਰਹੀਆਂ, ਇਹਨੂੰ ਝੁਕਣਾ ਪੈਣਾ ਜੇ ਇਹਨੇ ਮੰਗਾਂ ਨਾ ਮੰਨੀਆਂ, ਕਿਉਂਕਿ ਪਹਿਲਾਂ ਤਾਂ ਲਾਰਾ ਲਾ ਕੇ ਸਾਰਿਆਂ ਨੂੰ ਉੱਥੋਂ ਭੇਜਤਾ, ਪਰ ਵਾਅਦੇ ਨਹੀਂ ਪੂਰੇ ਕੀਤੇ। ਪਰ ਹੁਣ ਕਿਸਾਨ ਅੜੇ ਨੇ ਤੇ ਅੜੇ ਰਹਿਣਗੇ। ਜਾ ਰਹੇ ਨੇ ਅਗਲੇ, ਅਗਲੇ ਸਿੱਧੇ ਠੋਕਦੇ ਠੋਕਦੇ ਜਾ ਰਹੇ ਨੇ, ਬੈਰੀਕੇਡ ਟੱਪਦੇ ਜਾ ਰਹੇ ਨੇ, ਤੋੜਦੇ ਜਾ ਰਹੇ ਨੇ ਤੇ ਜਾਣਗੇ ਵੀ, ਕਿਉਂਕਿ ਇਹ ਪੰਜਾਬ ਆ, ਪੰਜਾਬ, ਠੀਕ ਹੈ। ਜਦੋਂ ਪੰਜਾਬ ਦੇ ਕਿਸਾਨ, ਪੰਜਾਬ ਦੇ ਲੋਕ, ਪੰਜਾਬ ਦੇ ਮਜ਼ਦੂਰ ਆਪਣੀ ਆਈ ਤੇ ਆ ਜਾਂਦੇ ਨੇ ਨਾ, ਤਾਂ ਫਿਰ ਉਹ ਕੁਝ ਵੀ ਕਰ ਸਕਦੇ ਨੇ, ਉਹ ਕਿਸ ਤੋਂ ਨਹੀਂ ਡਰਦੇ। ਤੇ ਹੁਣ ਜਾ ਰਹੇ ਨੇ ਦਿੱਲੀ ਵੱਲ ਤੇ ਰੋਕਣ ਲਈ ਪੂਰਾ ਜ਼ੋਰ ਲਾ ਰਹੀ ਆ ਸਰਕਾਰ, ਪੂਰਾ ਜ਼ੋਰ, ਮਿਲਟਰੀ ਲਾਤੀ, ਫੋਰਸ ਖੜ੍ਹਾਤੀ, ਆਪਣਾ ਪੂਰੀ ਪੁਲਿਸ ਵਗੈਰਾ ਖੜ੍ਹਾ ਦਿੱਤੀ ਆ ਹਰ ਜਗ੍ਹਾ ਵੀ ਇਹਨਾਂ ਨੂੰ ਰੋਕਣਾ, ਜਿਵੇਂ ਮਰਜ਼ੀ ਪੰਜਾਬ ਵੱਲ ਭੇਜਣਾ, ਕਿਉਂਕਿ ਜਦੋਂ ਪੰਜਾਬ ਵਾਲੇ ਵਾਪਸ ਹੋ ਗਏ ਤਾਂ ਪਿੱਛੇ ਬਾਕੀ ਤਾਂ ਹੋਏ ਜਾਣਗੇ। ਪਰ ਨਹੀਂ, ਪੰਜਾਬੀ ਕਦੇ ਵੀ ਪਿੱਛੇ ਨਹੀਂ ਹਟਦੇ ਬਾਈ ਜੀ। ਪਰ ਇਹ ਸਰਕਾਰ ਦਾ ਧਿਆਨ ਨਸ਼ੇ ਵੱਲ ਨਹੀਂ, ਲੋਕਾਂ ਦੇ ਪੁੱਤ ਮਰ ਰਹੇ ਨੇ, ਪੁੱਤ, ਲੋਕਾਂ ਦੇ ਪੁੱਤ, ਮਾਵਾਂ ਦੇ ਪੁੱਤ, ਲਾਡਲੇ ਪੁੱਤ, ਡੇਲੀ ਮੌਤਾਂ ਹੋ ਰਹੀਆਂ ਨੇ ਨਸ਼ੇ ਦੇ ਨਾਲ, ਚਿੱਟੇ ਦੇ ਨਾਲ, ਸਮੈਕ ਦੇ ਨਾਲ।
ਲੋਕ ਲਗਾਤਾਰ ਨਸ਼ੇ ਵੱਲ ਵੱਧ ਰਹੇ ਨੇ, ਪਰ ਸਰਕਾਰਾਂ ਦਾ ਧਿਆਨ ਉਧਰ ਨਹੀਂ। ਸਰਕਾਰਾਂ ਦਾ ਧਿਆਨ ਆ ਆਮ ਲੋਕਾਂ ਦੀ ਆਵਾਜ਼ ਨੂੰ ਦਬਾਉਣਾ, ਆਮ ਲੋਕਾਂ ਦੀ ਆਵਾਜ਼ ਨੂੰ ਦੱਬ ਕੇ ਆਪਣੀ ਗੱਲ ਅੱਗੇ ਰੱਖਣੀ। ਪਰ ਨਹੀਂ, ਇੱਦਾਂ ਨਹੀਂ ਹੋਏਗਾ। ਹੁਣ ਲੋਕ ਜਾਗ ਗਏ ਨੇ, ਪੰਜਾਬ ਦੇ ਲੋਕ ਜਾਗ ਗਏ ਨੇ, ਪੂਰੇ ਇੰਡੀਆ ਦੇ ਕਿਸਾਨ, ਭਾਰਤ ਦੇ ਕਿਸਾਨ ਜਾਗ ਚੁੱਕੇ ਨੇ। ਸਰਕਾਰ ਨੂੰ ਆਪਣੀ ਗੱਲ ਤੋਂ ਪਿੱਛਾ ਕਰਨਾ ਪਏਗਾ ਤੇ ਆਮ ਲੋਕਾਂ ਦੀ ਗੱਲ ਨੂੰ ਮੰਨਣਾ ਪਵੇਗਾ ਤੇ ਧਿਆਨ ਜਿਹੜਾ ਸਰਕਾਰ ਦਾ ਆਮ ਲੋਕਾਂ ਦੀਆਂ ਗੱਲਾਂ ਨੂੰ ਦੱਬਣ 'ਚ ਇੱਧਰੋਂ ਹਟਾ ਕੇ ਨਸ਼ੇ ਵੱਲ ਜਾਣਾ ਪਏਗਾ। ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਗੱਲਾਂ ਤੁਹਾਨੂੰ ਸਹੀ ਲੱਗੀਆਂ ਹੋਣ, ਕਿਉਂਕਿ ਸਰਕਾਰ ਦਾ ਧਿਆਨ ਆਮ ਲੋਕਾਂ ਦੀ ਆਵਾਜ਼ ਨੂੰ ਦੱਬਣ ਵੱਲ ਆ, ਨਾ ਕਿ ਨਸ਼ੇ ਦੇ ਖਿਲਾਫ। ਤੇ ਗਰੀਬੀ ਜੋ ਭਾਰਤ ਦੇ ਵਿੱਚ ਦਿਨੋਂ ਦਿਨ ਵੱਧ ਰਹੀ ਆ, ਜੋ ਲੋਕ ਬੇਰੁਜ਼ਗਾਰ ਹੋ ਰਹੇ ਨੇ, ਉੱਧਰ ਧਿਆਨ ਨਹੀਂ, ਸਿਰਫ ਆਮ ਲੋਕਾਂ ਨੂੰ ਹੋਰ ਗਰੀਬ ਕਰਨਾ, ਆਮ ਲੋਕਾਂ ਦੀ ਆਵਾਜ਼ ਨੂੰ ਦੱਬਣਾ। ਸ਼ੇਅਰ ਕਰ ਦਿਓ ਵੀਡੀਓ। ਸਤਿ ਸ਼੍ਰੀ ਅਕਾਲ।